ਯੂਨਾਈਟਿਡ ਪੂਰਬ ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜੀ ਰਾਤੋ ਦੋਸਤੋ ਅੱਜ ਦਾ ਲਾਈਵ ਤੀਜਾ ਲਾਈਵ ਆ ਤੇ ਲਾਈਵ ਵੀ ਮੁੱਦੇ ਉੱਤੇ ਗਿਆ ਮੈਂ ਟੈਂਪ ਚੀਮਾ ਚੌਂਕ ਤੇ ਖੜਾ ਆ ਚੀਮਾ ਚੌਂਕ ਦੇ ਨਾਲ ਹੀ ਆ ਤੁਸੀਂ ਦੇਖ ਰਹੇ ਹੋ ਜੇ ਕੇ ਬੈਂਕ ਜੇ ਕੇ ਬੈਂਕ ਦਾ ਤੇ ਜੇ ਕੇ ਬੈਂਕ ਦੇ ਉੱਪਰ ਦੇਖੋ ਇਹ ਕਿ ਲਿਖਿਆ ਨੋਵਾ ਇੰਟਰਪ੍ਰਾਈਜ਼ ਇਹ ਨੋਵਾ ਇੰਟਰਪ੍ਰਾਈਜ਼ ਇੱਕ ਫਰਾਡ ਫਰਮ ਆ ਇਮੀਗ੍ਰੇਸ਼ਨ ਦੀ ਜੋ ਕਿ ਲੋਕਾਂ ਨੂੰ ਬਾਹਰ ਭੇਜਣ ਦੇ ਨਾਮ ਦੇ ਉੱਤੇ ਪੈਸਾ ਲੈਂਦੇ ਨੇ ਤੇ ਬਾਅਦ ਚ ਉਹਨਾਂ ਨੇ ਜਦੋਂ ਨਹੀਂ ਵੀਜ਼ਾ ਹੁੰਦਾ ਕੋਈ ਫਰੋਡ ਵੀਜ਼ਾ ਲਵਾ ਕੇ ਬਾਅਦ ਚ ਉਹਨਾਂ ਨੂੰ ਕਹਿਣਗੇ ਐਨੇ ਲੱਲਾ ਐਨੇ ਲੱਲਾ ਜੇ ਦੇਣੇ ਦਾ ਵਾਪਸ ਲੈਣੇ ਤਾਂ 10% ਲੈ ਲਾ 20% ਵਾਪਸ ਲੈ ਲਾ ਸੋ ਪਿੱਛੇ ਕਾਫੀ ਸਮੇਂ ਤੋਂ ਇਹਨਾਂ ਦੀਆਂ ਜਿਹੜੀਆਂ ਕੰਪਲੇਂਟਾਂ ਚੱਲਦੀਆਂ ਪਈਆਂ ਸੀ ਤਾਂ ਕੁਛ ਦਿਨ ਇੱਥੋਂ ਹੀ 3-4 ਮਹੀਨੇ ਪਹਿਲਾਂ ਗੌਰਵਜੀਤ ਸਿੰਘ ਗੋਰਾ ਕਾਉਂਸਲਰ ਤੇ ਉਹਨਾਂ ਦੇ ਭਰਾ ਸਿਮੂ ਜੋ ਕਿ ਸਮਾਜ ਸੇਵੀ ਵੀ ਨਹੀਂ ਉਹਨਾਂ ਵੱਲੋਂ ਇੱਥੇ ਹੀ ਇਹ ਕੁਛ ਐਫਆਈਆਰ ਕਰਾਈ ਸੀ ਐਫਆਈਆਰ ਵੀ ਐਦਾਂ ਕਰਾਈ ਸੀ ਫਿਰ ਜਿਹੜੀਆਂ ਲੜਕੀਆਂ ਵਿੱਚ ਕੰਮ ਕਰਦੀਆਂ ਸੀ ਐਸਾ ਗਿਆਨ ਵਿਚਾਰੀਆਂ ਉਹਨਾਂ ਤੇ ਹੋਈਆਂ ਸੀ ਤਾਂ ਜਿਹੜਾ ਮੇਨਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਕਮਕਾਰ ਕਰਨ ਆਂਦੀਆਂ ਨੇ ਤੇ ਉਹਨਾਂ ਨੂੰ ਕੀ ਪਤਾ ਕੀ ਜਿਹੜਾ ਇੱਥੇ ਬੰਦਾ ਲਗਾਇਆ ਉਹ ਫਰੋਡ ਆ ਤੇ ਇੱਥੋਂ ਦੀ ਉਹਨਾਂ ਨੂੰ ਗ੍ਰਿਫਤਾਰ ਕਰ ਦਿੱਤਾ ਜਾਂਦਾ ਆ ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਇਹ ਨੋਵਾ ਐਂਟਰਪ੍ਰਾਈਜ਼ ਨੋਵਾ ਐਂਟਰਪ੍ਰਾਈਜ਼ ਜੇਹੀ ਪਰਸਨਾ ਹਾਂਜੀ ਸੋ ਇਹ ਨੋਵਾ ਹਾਂ ਕਦੋਂ ਹੋਏ ਕਦ ਕਦ ਬੰਦ ਹੋਵੇ ਬੜਾ ਨਹੀਂ ਜੋ ਕੱਲ ਪਰਸੋ ਇੱਥੇ ਲੜਕੀ ਨੂੰ ਪੁਲਿਸ ਪਕੜ ਕੇ ਲੈ ਕੇ ਗਈ ਹੈ ਪਰਚੇ ਪੜੇ ਨਹੀਂ ਆ ਕੇ ਠੀਕ ਸੋ ਸ਼ਾਇਦ ਆ ਤੁਹਾਡੇ ਸਾਹਮਣੇ ਦਿਖਾ ਦਈਏ ਕਿ ਮੋਤੀ ਨਗਰ ਥਾਣੇ ਕੋਲ ਕਰਦੇ ਆ ਸੋ ਐਸ ਐਚਓ ਮੋਤੀ ਨਗਰ ਸਾਹਿਬ ਨੂੰ ਫੋਨ ਕਰਦੇ ਆ ਉਸ ਐਸ ਐਚਓ ਦਾ ਫੋਨ ਚੱਕਦੇ ਜਾਨੋ ਆਪਾਂ ਥੱਲੇ ਉੱਤਰਦੇ ਹਾਂ ਕੁੜੀਆਂ ਉਹ ਤਸਵੀਰਾਂ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਅਸੀਂ ਦਿਖਾਵਾਂਗੇ ਡਾਊਨਲੋਡ ਕਰਕੇ ਇਸ ਵੀਡੀਓ ਦੇ ਨਾਲ ਲਾ ਕੇ ਜਿਹਦੇ ਵਿੱਚ ਏਸੀ ਨੋਵਾ ਇੰਟਰਪ੍ਰਾਈਜ਼ਸ ਦੇ ਵਿੱਚ ਸ਼ਾਤਰ ਅਪਰਾਧੀ ਕੋਈ ਹੋਰ ਆ ਤੇ ਪਰਚੀ ਜਿਹੜਾ ਪਰਚਾ ਇੱਥੇ ਜਿਹੜੀਆਂ ਰੋਜ਼ਗਾਰ ਦੇ ਲਈ ਕੰਮ ਕਰਨ ਲਈ ਕੁੜੀਆਂ ਵਿਚਾਰੀਆਂ ਆਉਂਦੀਆਂ ਤੇ ਉਹਨਾਂ ਉੱਤੇ ਪਰਚਾ ਹੋਇਆ ਸੀ ਸੋ ਐਸਐਚਓ ਸਾਹਿਬ ਜਦੋਂ ਫੋਨ ਚੱਕਦੇ ਆ ਤੇ ਦੇਖਦੇ ਆ ਕਿ ਇਹ ਕਹਿੰਨਾ ਤਿੰਨ ਕੋਲਾ ਕਰਤੀ ਉਹਨਾਂ ਨੇ ਚੱਕਿਆ ਨਹੀਂ ਜੁਰੀ ਵੀ ਨਹੀਂ ਜੇ ਅਸੀਂ ਸਿਰਫ ਵਰਜਨ ਲਈ ਫੋਨ ਕਰ ਰਹੇ ਆਂ ਜੇ ਖੁਦਾਂ ਨਾ ਖਾਸ ਤਾਂ ਕਿਸੇ ਨੂੰ ਵੈਸੇ ਹੀ ਲੋਡ ਪੈ ਜਵੇ ਕੋਈ ਫਿਰ ਕੀ ਐਸਐਚਓ ਸਾਫ ਫੋਨ ਝੱਕਣਗੇ ਵੀ ਸਾਡਾ ਇਹ ਦੂਜਾ ਨੰਬਰ ਸ਼ਾਇਦ ਮੀਡੀਆ ਵਾਲਾ ਤਾਂ ਕਰਕੇ ਉਹਨੂੰ ਦੇਖਣ ਚੱਕਿਆ ਐਸਐਚਓ ਸਾਡਾ ਵਰਜਨ ਲੈ ਕੇ ਨਾਲ ਵੀਡੀਓ ਅਟੈਚ ਕਰਕੇ ਜੂ ਚਲਾਵਾਂਗੇ ਬਾਕੀ ਖਬਰ ਤੋਂ ਬਾਅਦ ਨਾਲ ਨਾਲ ਗੱਲ ਕਰਾਂਗੇ ਧੰਨਵਾਦ ਹੈਲੋ ਐਸਐਚਓ ਮੋਤੀਨਗਰ ਬੋਲਦੇ ਜੀ ਬੋਲਣੇ ਜੀ ਬੋਲੇ ਮਨੋਜ ਹੀਰਾ ਬੋਲਦਾ ਜੀ ਪੱਤਰਕਾਰ ਹਾਂਜੀ ਹਮਨੋਜੀ ਸਰ ਇੱਕ ਨੋਵਾ ਇੰਟਰਪ੍ਰਾਈਜ਼ਿਸ ਜਿਹੜਾ ਹੈਗਾ ਹੈ ਇਮੀਗ੍ਰੇਸ਼ਨ ਵਾਲੇ ਬਾਹਰ ਭੇਜਣ ਦੇ ਨਾਂ ਤੇ ਇਹਨਾਂ ਦੇ ਸਿਰ ਕੁਝ ਅਰੈਸਟ ਪਈ ਹੈ ਕੀ ਮਾਮਲਾ ਕੀਦਰ ਉਹ ਹੀ ਵਿਦੇਸ਼ ਬਾਹਰ ਭੇਜਣ ਦੇ ਨਾਂ ਤੇ ਕੋਈ ਪੈਸੇ ਲਏ ਸੀਗੇ ਉਹਨਾਂ ਨੇ ਅੱਛਾ ਜੀ ਸਰ ਕਿੰਨੀਆਂ ਫਾਇਰਾਂ ਹੀ ਹੋਈਆਂ ਨੇ ਅਕੜੇ ਕੋਲ ਤਾਂ ਇੱਕ ਕੋਈ ਫਾਇਰ ਚ ਅੱਛਾ ਜੀ ਸਰ ਇਹ ਕਿ ਲੇਟਸ ਹੋਈ ਹੈ ਜੀ ਨਹੀਂ ਨਹੀਂ ਪਹਿਲਾਂ ਪੁਰਾਣਾ ਪੰਨਾ ਦਾ ਮੁਕਦਮਾ ਲੱਗਿਆ ਤੇ ਪਰ ਸਰ ਇਹ ਤਾਂ 6 ਮਹੀਨੇ ਪਹਿਲਾਂ ਵੀ ਇੱਕ ਕੁੜੀ ਦੀ ਰੈਸਟ ਪਈ ਸੀ ਤੇ ਮਾਲਕ ਤੇ ਨਹੀਂ ਪਈ ਸੀ ਜਿਹੜੀ ਕੰਮ ਕਰਨ ਵਾਲੀ ਕੁੜੀ ਤੇ ਪੈ ਗਈ ਸੀ ਹੁਣ ਵੀ ਸਰ ਮਾਲਕ ਪੜਿਆ ਗਿਆ ਜਿਹੜੀ ਕੰਮ ਕਰਨ ਵਾਲੀ ਕੁੜੀ ਦੀ ਰੈਸਟ ਪਈ ਹੈ ਜੀ ਬਰਦਰ ਆਈਓ ਨਾ ਜਿਹੜੇ ਹੈਗੇ ਨੇ ਗਿੱਲ ਕੁਮਾਰ ਜੀ ਨੇ ਮੈਂ ਹੁਣ ਨਵਾਂ ਜੁਆਇਨ ਕੀਤਾ ਹੈ ਹੁਣ ਇਹ ਨਹੀਂ ਪਤਾ ਕਿ ਕਿਉਂ ਆ ਪਰ ਅਕਿਊਜ਼ਡ ਸੀਗੇ ਸਾਡੇ ਚ ਲੋਡਿੰਗ ਦੇ ਸੀਗੇ ਜੀ ਜਿਹਨਾਂ ਦੀ ਰੈਸਟ ਪਈ ਹੈ ਜੀ ਹਾਂ ਤ ਸਰ ਕਿ ਕਿੰਨੇ ਬੰਦੇ ਅਰੈਸਟ ਪਈਏ ਦੱਸ ਸਕਦੇ ਹੋ ਇੱਕ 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 ਦੀ ਪਈਏ ਕੁੜੀ ਕੇ ਮੁੰਡਾ ਕੁੜੀ ਐ ਜੀ ਕੁੜੀ ਤੇਦਰ ਉਹ ਇੱਥੇ ਹੀ ਉਹ ਕੰਮ ਕਰਦੀ ਸੀਗੇ ਉਹ ਮਾਲਕ ਐ ਇਹਨਾਂ ਤਾਂ ਪਤਾ ਹੋਊਗਾ ਜੀ ਨਹੀਂ ਹਾਂ ਹਾਂ ਇਹਨਾਂ ਦੇ ਉਹ ਵਨਟਰਪ੍ਰਾਈਜ਼ਸ ਦੇ ਕਰਦੀ ਸੀ ਕੰਮ ਕੰਮ ਕਰਦੀ ਸੀ ਯਾਨੀ ਕੰਮ ਕਰਨ ਵਾਲੇ ਤੇ ਪਿਆ ਮਾਲਕ ਨਹੀਂ ਅਜੇ ਫੜਿਆ ਗਿਆ ਮਾਲਕ ਦਾ ਵੀ ਨਾਮ ਜਤਾ ਜੀ ਵਿੱਚ ਇਹ ਆਈਓ ਨੂੰ ਪਤਾ ਜੀ ਬਕੌਣ ਮਾਲਕ ਕੌਣ ਹੈਗਾ ਇਹ ਐਲ ਐਲ ਕੁਮਾਰ ਨੇ ਐਸ ਆਈ ਉਹਨਾਂ ਦਾ ਨੰਬਰ ਦੇਖ ਦਿੱਤੋ ਜੀ ਹਾਂ ਹਾਂ ਮੈਂ ਹੋਲਡ ਕਰਿਓ ਹੋਰ

ਹਾਂਜੀ ਹਾਂਜੀ ਮਨੋਜ ਜੀ ਦਾ ਪੱਤਰਕਾਰ ਬੋਲਦਾ ਜੀ ਹਾਂਜੀ ਬੋਲੋ ਬ੍ਰਦਰ ਸਰ ਇੱਕ ਜਿਹੜਾ ਨੋਵਾ ਇੰਟਰਪ੍ਰਾਈਜ਼ ਦੇ ਉੱਤੇ ਕੁੜੀ ਦਾ ਕੁੜੀ ਉੱਤੇ ਇੱਕ ਐਫਆਈਆਰ ਦਰਜ ਹੋਇਆ ਟੀ ਮਾਮਲਾ ਸਰ ਮਾਹੌਲ ਹੈ ਨਾ ਬਾਹਰ ਭੇਜਣ ਦੇ ਚਾਂਸੇ ਜੇ ਆਪਣੇ 4 ਲੱਖ ਰੁਪਇਆ ਲਿਆ ਸੀ ਇਹਨਾਂ ਨੇ ਜੀ ਨਾ 4 ਲੱਖ ਰੁਪਇਆ ਮੁੜਿਆ ਜੀ ਜਾਲੀ ਭੀਜਾ ਦਿੱਤਾ ਸੀਗਾ ਜੀ ਇਹ ਸਰ ਜੀ ਕੀ ਹੈ ਕੁੜੀ ਦਾ ਨਾਮ ਮਾਹੀ ਸ਼ਰਮਾ ਜੀ ਇਹ ਤੇ ਪਹਿਲਾਂ ਵੀ ਐਫਆਈਆਰ ਜੀ ਦਾ ਸਰ ਪਹਿਲਾਂ ਵੀ ਹੈਗੀ ਇੱਕ ਹੋਰ ਹੈਗਾ ਮਕਦਮਾ ਉਹ ਅੱਛਾ ਤਾਂ ਜਮਾਨਤ ਤੇ ਹੈ ਪਰ ਸਰ ਜਾਣਕਾਰੀ ਮੁਤਾਬਕ ਇਹ ਕੁੜੀ ਦੇ ਪਹਿਲਾਂ ਵੀ 6-7 ਐਫਆਈਆਰ ਹੋਰ ਹੈਗੇ ਨੇ ਨਹੀਂ ਨਹੀਂ ਫੀਆਰ ਜਿਹੜੀ ਸਾਨੂੰ ਹਲੇ ਹੈਗੀ ਐਂਟੀਮੈਸ਼ਨ ਚ ਮੇਰੇ ਰੈਸਟ ਕੀ ਚੋਈ ਆ ਉਹਦਾ ਪਤਾ ਹੈਗਾ ਜੀ ਹਾਂਜੀ ਹਾਂਜੀ ਬਰਾਬਰ ਮੈਂ ਕੀ ਬੋਲੀ ਉਹ ਪਦਰਾ ਸਰ ਕਿ ਇਹਦੇ ਵਿੱਚ ਇਹ ਕੁੜੀ ਉੱਤੇ ਹੀ ਐਫਆਈਆਰ ਕਿ ਇਹਦਾ ਕੋਈ ਹੋਰ ਵੀ ਉੱਪਰ ਨਹੀਂ ਹੋਰ ਵੀ ਹੈਗੇ ਆ ਦੋ ਹੋਰ ਵੀ ਹੈਗੇ ਬੰਦੇ ਉਹ ਹਲੇ ਰੈਸਟ ਕਰਨੇ ਬਾਕੀ ਹੋਰ ਭੱਜੇ ਹੋਏ ਹੋ ਵੀ ਉਹ ਸਰ ਇਹਦਾ ਓਨਰ ਕੌਣ ਆ ਇਸ ਜਿਹੜੇ ਆਫਿਸ ਦਾ ਉਹਨਾਂ ਦਾ ਤਾਂ ਫਿਲਹਾਲ ਨੇ ਕਲੀਅਰ ਹੈ ਦਾ ਪੁਸ਼ਤੀ ਛਲੇ ਦਾ ਰਿਮਾਂਡ ਤੇ ਆ ਜੀ ਇਨਵੈਸਟਮੈਂਟ ਕੋਸ਼ ਗਿਆ ਚੱਲ ਰਹੀ ਹਾਲੇ ਜੀ ਕੋਣ ਹੁੰਦਾ ਸੀ ਕੋਈ ਨਹੀਂ ਹਾਂਜੀ ਤੇ ਪਰ ਸਰ ਸਰ 6 ਮਹੀਨੇ ਪਹਿਲਾਂ ਵੀ ਇਹ ਆਫਿਸ ਦੇ ਵਿੱਚ ਐਸੀ ਕੁੜੀ ਤੇ ਐਫ ਆਈ ਆਰ ਹੋਈ ਸੀ ਜਿਹੜਾ ਤੇ ਫਿਰ ਇਹ ਆਫਿਸ ਕਿੱਦਾਂ ਖੁੱਲਾ ਰਹਿ ਗਿਆ ਨਹੀਂ ਆਫਿਸ ਖੁੱਲਾ ਹੈ ਤਾਂ ਹੁਣ ਤਾਂ ਛੱਡ ਚੁੱਕੀ ਉੱਥੋਂ ਇਹ ਮਕਦਮਾ ਪੁਰਾਣਾ ਹੈ ਪੁਰਾਣਾ ਬਕੂਆ ਹੈ ਨਾ ਪਤਾ ਕਰਕੇ ਪਰ ਅਰੈਸਟ ਸਰ ਉਫਿਸ ਚੋਂ ਪਈ ਹੈ ਨਹੀਂ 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 ਇਹ ਲੋਥੇ ਆਪਣੇ ਦਰੇਸੀ ਦੇ ਏਰੀਏ ਚ ਆ ਦਰੇਸੀ ਦੇ ਜੀ ਸੰਧਰੇਸੀ ਚ ਲੈ ਕੇ ਆਏ ਹਾਂ ਹਾਂਜੀ ਹਾਂ ਬ੍ਰਦਰ ਸਰ ਅੱਜ ਇੱਕ ਦਿਨ ਦਾ ਰਮਾਂਡ ਮਿਲੇ ਜੀ ਇਹਨਾਂ ਦਾ ਇੱਕ ਦਿਨ ਦਾ ਰਮਾਂਡ ਪਿਆ ਹਾਂਜੀ ਜੀ ਕੱਲ ਪੇਸ਼ ਕਰੂੰਗੇ ਕੱਲ ਪੇਸ਼ ਕਰੂੰ ਬ੍ਰਦਰ ਜੀ ਧੰਨਵਾਦ ਸਰ ਓਕੇ ਸਰ ਥੈਂਕ ਯੂ